ਜੀ ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਇੱਕ ਤਨ ਡੀਸੀ ਐਸਐਸਪੀ ਦੇ ਨਾਲ ਜੋ ਬੱਚੇ ਉਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਬੱਚੇ ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ ਸਵੇਰੇ तकरीबन 8:30 ਹੋ ਜੇ ਮੇਰੇ ਰੈਜ਼ੀਡੈਂਸ ਦੇ ਆ ਗਏ ਉਸ ਤੋਂ ਲੈ ਕੇ ਹੁਣ ਤੱਕ پہلا ڈی سی آفس آئے اتوں سارا کچھ دیکھا میں ڈی دی سی آفس سارا کام ہوں اتوار کا سیوا کیندر کام کاج ایس ٹی ایم آفس تحصیل آفس سو بچوں اس بعد پھر ایس ایس پی صاحب آفس گئے انہوں نے ملے انہوں کے نال ان کو جانکاری حاصل کی سو بی ایس ایف دچیا جان کا موقع ملیا سو اتنے ریسنٹ جو اپنا انٹرنیشنل بورڈر ہے اس بارے پیشنس بارے ڈی ایچ جی صاحب انہوں نے بچوں ٹانگا کیا سو یہ سارا جو ایک نو اسکیم سرکار نے اسٹارٹ کی ہے جس نال بچوں زیادہ ایسپوجر بچوں کی حوصلہ افزائی اور انہوں نے اپنی زندگی کے ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਨੂੰ ਹਾਸਲ ਕਰਨ ਲਈ ਪ੍ਰੇਰਨਾ ਦੇ ਸਭ ਸਿਧ ਹੋਏ। ਜਿੱਦਾਂ ਦੇ ਬੱਚੇ ਅਸੈਂਗਦਾਏ ਆਏ ਹੈ ਤਾਂ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਕੋਈ ਫਿਲਹਾਲ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮਕਾਮ ਆਪਣੇ ਵਾਸਤੇ ਚੁਣਿਆ ਆਪਣੀ ਮਿਹਨਤ ਸਦਕਾ ਉਸ ਨੂੰ ਹਾਸਲ ਕਰੋ। ਐਜ਼ ਅ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸਹੂਲਤ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਮੁਹੱਈਆ ਕਰਵਾਵਾਂਗੇ। ਅਗਲਾ ਬੱਚਿਆਂ ਨੂੰ ਕੀ ਪ੍ਰੇਰਨਾ ਮਿਲੇਗੀ? ਇਹਨਾਂ ਨੂੰ ਮਿਹਨਤ ਹੋਰ ਮਿਹਨਤ ਕਰਨ ਦਾ ਤੇ ਆਪਣੇ ਮੁਕਾਮ ਹਾਸਲ ਕਰਨ ਦੀ ਪ੍ਰੇਰਣਾ। ਬਹੁਤ ਬਹੁਤ। ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀਓ ਤੇ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦਿੱਤਾ ਹੈ। ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ 10th ਤੋਂ 12th ਤੇ ਅਲੋਂਗ ਵਿਦ ਡੀਓ ਸਾਹਿਬ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਾਇਆ ਹੈਗਾ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੋਂ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ اور سانز ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਾਇਆ ਗਿਆ ਹੈ ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈ ਜੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦਿੱ ਅ ਤੁਕਿ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਹੋਰ ਵਧੀ ਹੈਗੀ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਮਾਨਿਤ ਕੀਤੀ ਕੀਤਾ ਗਿਆ ਹੈਗਾ ਅ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾ ਕਿ ਪਬਲਿਕ ਡੀਲਿੰਗ ਪਬਲਿਕ ਲਾਈਟਨਿੰਗ ਉਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਇੰਟਰੈਕਟ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਾਰੇ ਸਾਡੇ ਅਫਸਰ ਸਾਹਿਬਾਨ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ क्राइम ਲਾ ਨ ਆਰਡਰ ਦੀ ਫੰਕਸ਼ਨਿੰਗ ਇਸ ਟੂ ਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵ ਸਕੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਦੀ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੀ ਤਰਫੋਂ ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟਰੀਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਨੈਵੀਟ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੀ ਫੈਮਿਲੀ ਦਾ ਨਾਮ ਰੂਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜਾ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਗੁਰਦਾਸਪੁਰ ਪੁਲਿਸ ਦਾ ਆਲਵੇਜ਼ ਵਿਦ ਥੈਮ ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰਸਪੈਕਟਿਵ ਵਾਸਤੇ ਗਾਈਡੈਂਸ ਵਾਸਤੇ ਅਸੀਂ ਆਲਵੇਸ ਅਵੇਲੇਬਲ ਰਹਾਂਗੇ ਥੈਂਕ ਯੂ ਮੇ ਨੈਮ ਪਲ ਵਿੰਦਾ ਕੌਰ ਹੈ ਐਂਡ ਮੈਂ ਮੈ ਪਲਸ 2 ਵਿੱਚ 9 487 ਮਾਰਕਸ ਲੈਨੇ 500 ਜਿਉਂ ਜਿਹੜੇ ਕਿ 97.4 ਪਰਸੈਂਟੇਜ ਮੰਨ ਲਿਆ ਐਂਡ ਸਟੇਟ ਮੈਰਿਟ ਲਿਸਟ ਵਿੱਚ 13th ਰੈਂਕ ਲਿਆ ਆ ਓਲਓਵਰ ਪੰਜਾਬ ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਆ ਡੀਸੀ ਸਾਹਿਬ ਨਾਲ ਮਿਲੇ ਅੱਜ ਆਪਾਂ ਐਸਐਸਪੀ ਸਾਹਿਬ ਨਾਲ ਮਿਲੇ ਐਂਡ ਉਹਨਾਂ ਦੀ ਪ੍ਰੋਪਰ ਵਰਕਿੰਗ ਕਿ ਉਹ ਕਿੱਥੇ ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਹੈ ਅੱਜ ਆਪਾਂ ਸਾਰਾ ਕੁਝ ਜਾਣਨੇ ਆ ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਜਾਂ ਸੇਵਾ ਕੇਂਦਰ ਬਾਰੇ ਸਾਰਾ ਬੋਰਡਰ ਸਿਕਿਉਰਿਟੀ ਫੋਰਸ ਸਭ ਕਿੱਦਾਂ ਵਰਕ ਕਰਦੇ ਆ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ ਸਾਨੂੰ ਇਸ ਪ੍ਰੋਪਰ ਅੱਜ ਨੌਲੇਜ ਮਿਲੀ ਐਂਡ ਉਹਨਾਂ ਦੀਆਂ ਸਟਰਗਲ ਸਟੋਰੀਜ਼ ਸੁਣ ਕੇ ਸਾਨੂੰ ਹਮੇਸ਼ਾ ਲੀ ਇੱਕ ਮੋਟੀਵੇਸ਼ਨ ਮਿਲ ਗਈ ਹੈ ਕਿ ਲਾਈਫ 'ਚ ਹਮੇਸ਼ਾ ਸਕਸੈਸ ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਹੈ ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡਵਰਕ ਹੁੰਦਾ ਹੈ ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਆਂ ਐਂਡ ਮੈਂ ਉਮੀਦ ਕਰਦੀ ਆਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡਵਰਕ ਕਰਕੇ ਇਨਾਂ ਪੋਜੀਸ਼ਨਸ ਤੇ ਪਹੁੰਚਾਂਗੇ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਗੁਰਨਿਮਰਤ ਕੌਰ ਹੈ ਮੈਂ ਆਪਣੀ 12th ਕਲਾਸ ਡੀਵੀ ਸੀਨੀਅਰਸ ਕੈਂਬਰੀ ਸਕੂਲ ਕਾ ਦੀਆਂ ਤੋਂ ਕੰਪਲੀਟ ਕੀਤੀ ਹੈ ਵਿਦ 98.2 ਪਰਸੈਂਟੇਜ ਤੇ ਸਭ ਤੋਂ ਪਹਿਲਾਂ ਤਾਂ ਮੈਂ ਸੀਸੀ ਸਰ ਦਾ ਬਹੁਤ थैंकफुल ਕਰਨਾ ਚਾਹਾਂਗੀ ਉਹਨਾਂ ਨੇ ਸਾਨੂੰ ਇੰਨੀ ਵਧੀਆ ਓਪਰਚੁਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗਾਵਾਂ ਤੇ ਗਏ ਸਾਨੂੰ ਪਤਾ ਲੱਗਿਆ ਕਿਦਾਂ ਸਿਸਟਮ ਵਰਕ ਕਰਦਾ ਆ ਸਭ ਤੋਂ ਪਹਿਲਾਂ ਅਸੀਂ ਡੀਸੀ ਸਰ ਦੇ ਘਰ ਗਏ ਉਹਨਾਂ ਨਾਲ ਬ੍ਰੈਕਫਾਸਟ ਕੀਤਾ ਫਿਰ ਅਸੀਂ ਇੱਥੇ ਆਏ ਤੇ ਸਾਨੂੰ ਉਸ ਸੇਵਾ ਕੇਂਦਰ ਚ ਦੱਸਿਆ ਗਿਆ ਸਾਰਾ ਕੁਝ ਕਿਦਾਂ ਕੀ ਕੀ ਹੁੰਦਾ ਆ ਫਿਰ ਆਪਾਂ ਫਰਥ ਕੇਂਦਰ ਗਏ ਉੱਥੇ ਵੀ ਸਾਨੂੰ ਸਾਰਾ ਕੁਝ ਦੱਸਿਆ ਕਿਦਾਂ ਸਿਸਟਮ ਵਰਕ ਕਰਦਾ ਆ ਫਿਰ ਅਸੀਂ ਐਸਟੀਐਮ ਸਰ ਨੂੰ ਵੀ ਮਿਲੇ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਫਿਰ ਅਸੀਂ ਅ ਐਸਐਸਪੀ ਸਰ ਨਾਲ ਤੇ ਐਸਵੀ ਸਰ ਨਾਲ ਮਿਲੇ ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਬਲੀਫ ਇਨ ਯੋਰself ਸੋ ਫਿਰ ਤੁਸੀਂ ਆਪਣੇ ਮੁਕਾਮ ਪਾਉਣਾ ਚਾਹੋਗੇ ਹੈਨਾ ਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ ਤੇ ਫਿਰ ਅਸੀਂ ਬੀਐਸਐਫ 'ਚ ਗਏ ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ ਉੱਥੇ ਕਿੱਦਾਂ ਅਸੀਂ ਵਰਕ ਕੀਤਾ ਕਿੱਦਾਂ ਸਾਰਾ ਕੁਝ ਟੈਕਲ ਕੀਤਾ ਕਿੱਦਾਂ ਸਾਰਾ ਕੁਝ ਨੇ ਸਾਨੂੰ ਦੱਸਿਆ ਫਿਰ ਅਸੀਂ ਲਾਸਟ ਤੇ ਐਸਡੀਐਮ ਸਰ ਕੋ ਬੇ ਦਿਨਾ ਨਗਰ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿਦਾਂ ਮੈਂ 29 ਇਅਰ ਛੋਟੀ ਜੀ ਏਜ ਤੇ ਮੈਂ ਕਲੀਅਰ ਕੀਤਾ ਤੇ ਤੁਸੀਂ ਵੀ ਇਹ ਕਰ ਸਕਦੇ ਹੋ ਕੋਈ ਵੱਡੀ ਗੱਲ ਨਹੀਂ ਆ ਬਸ ਤੁਸੀਂ ਮਿਹਨਤ ਕਰਨੀ ਆ ਔਰ ਬਸ ਤੁਸੀਂ 20 ਸਾਲ ਜਿਹੜੇ ਆ ਪੂਰੀ ਆਪਣੀ ਮਿਹਨਤ ਕਰ ਲੇ ਫਿਰ ਬਾਅਦ ਤੁਸੀਂ ਆਪਣਾ ਜਿਹੜਾ ਆ ਕੈਰੀਅਰ ਲਾਈਫ ਪੂਰੀ ਸੈੱਟ ਹੋ ਜੇਗੀ ਪਰਫੈਕਟ ਹੋ ਜਾਊਗਾ ਮੇਰਾ ਨਾਮ ਕੋ ਰੰਜਨ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਰ 16 ਤੋਂ ਪੜਿਆ ਆ ਆਪਣੀ 12th ਕੰਪਲੀਟ ਕੀਤੀ ਆ ਤੇ ਮੇਰੇ 97.4% ਨੰਬਰ ਆਏ ਨੇ ਤੇ ਮੈਰਿਟ ਲਿਸਟ ਚ ਆਇਆ ਮੈਂ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਦੋਂ ਬਹੁਤ ਥਾਵਾਂ ਤੇ ਗਏ ਡੀਸੀ ਆਫਿਸ ਗਏ ਆਪਾਂ ਪਹਿਲਾਂ ਤੇ ਉੱਧਰ ਆਪਾਂ ਬ੍ਰੇਕਫਾਸਟ ਕੀਤਾ ਤੇ ਡੀਸੀ ਸਰ ਨੇ ਪਹਿਲਾਂ ਉਹਨਾਂ ਨੇ ਸਰੋਲ ਵਗੈਰਾ ਸਰਵ ਕੀਤਾ ਫਿਰ ਆਪਾਂ ਖਾਣਾ ਵੀ ਖਾਦਾ ਸੀ ਤੇ ਫਿਰ ਆਪਾਂ ਉਹਨਾਂ ਦੇ ਸੇਵਾ ਕੇਂਦਰ ਗਏ ਉੱਥੇ ਪੀਸੀ ਆਫਿਸ ਗਏ ਅ ਉੱਥੇ ਬਹੁਤ ਕੁਝ ਵੇਖਣ ਨੂੰ ਮਿਲਿਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਫਿਰ ਆਪਾਂ ਮੇਨ ਐਸਐਸਪੀ ਸਰ ਨੂੰ ਮਿਲੇ ਉੱਤਰ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ ਉਹਨੇ ਦੱਸਿਆ ਸੀ ਕਿ 6 ਅਟੈਂਪਟ ਉਹਨਾਂ ਨੇ ਕੀਤੇ ਫਿਰ ਉਹਨਾਂ ਦਾ ਮਤਲਬ ਯੂਪੀਐਸਸੀ ਕ੍ਰੈਕ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਕੋਲ ਬਹੁਤ ਮੋਟੀਵੇਸ਼ਨ ਮਿਲੀ ਤੇ ਬਾਕੀ ਮੇਨ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੈਲਫ ਮੋਟੀਵੇਸ਼ਨ ਹੋਣੀ ਚਾਹੀਦੀ ਤੁਹਾਡੇ ਫਿਰ ਮਤਲਬ ਤੁਸੀਂ ਸਕਸੈਸਫੁਲ ਹੋ ਸਰਵੇ ਜੀ ਲਾਈਫ ਚ ਅ ਸਟੇਮ ਸਰ ਨੂੰ ਮਿਲੇ ਦੀਨਾ ਨਗਰ ਆ ਕਾਫੀ ਯੰਗ ਕੇ ਸੀ ਉਹਨਾਂ ਦੀ ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਸੋ ਮੇਰਾ ਵੀ ਮੋਟੀਵੇ ਇਹੀ ਆ ਕਿ ਮੈਂ ਪੀਸੀਐਸ ਦਾ ਇਗਜ਼ਾਮ ਦੇਵਾ ਸਿਵਲ ਸਰਵਿਸ ਦਾ ਤੇ ਮੈਂ ਡੀਐਸਪੀ ਵਗੈਰਾ ਦੀ ਦੇਖਾਂ ਕੋਈ ਤੇ ਬਹੁਤ ਵਧੀਆ ਲੱਗਾ ਬਹੁਤ ਵਧੀਆ ਐਕਸਪੀਰੀਅੰਸ ਥੈਂਕ ਯੂ